22 ਮਾਡਲ ਹੈ ਬਾਈ, ਠੀਕ ਹੈ। 3,95,000, ਮੌਕੇ ਤੇ ਰਿਆਇਤ ਕਰ ਦੇਣਗੇ। ਡਿਸਕ੍ਰਿਪਸ਼ਨ 'ਤੇ ਨੰਬਰ ਦੇ ਦਾਂਗੇ ਬਾਈ ਦਾ, ਠੀਕ ਹੈ ਜੀ। ਤੇ ਆਹ ਦੇਖੋ ਪ੍ਰੀਤ ਗਹਿ ਗੱਡਮਾ ਟਾਇਰ ਦਾ, ਇਹ ਤਾਂ ਨਵਾਂ ਹੀ ਹੈ ਸਾਡੇ ਤੋਂ। ਸਵਰਾਜ ਆ ਗਿਆ 744, 7 ਮਾਡਲ, 2,60,000, ਦੀਵਾਲੀ ਕਰਕੇ 15,000 ਡਿਸਕਾਊਂਟ ਹੈ ਇਕੱਠੇ ਹੀ ਚੱਕਤਾ ਬਾਈ। ਆਹ ਆ ਗਿਆ ਬਾਈ ਜੀ ਸੋਨਾਲੀਕਾ, ਠੀਕ ਹੈ ਜੀ, 9 ਮਾਡਲ ਹੈ ਤੇ ਪੰਜਾਬ ਨੰਬਰ ਹੈ, 260 ਰੇਟ ਹੈ, ਟਾਇਰ ਨਵੇਂ ਆ, 20,000 ਡਿਸਕਾਊਂਟ ਦੀਵਾਲੀ ਕਰਕੇ। ਚੱਕੋ ਜੀ। ਹਰ ਪ੍ਰਕਾਰ ਦੇ ਟਰੈਕਟਰ ਤੁਸੀਂ ਤਲਵੰਡੀ ਸਾਬੋ ਮੰਡੀ ਦੇ ਵਿੱਚ 23 ਨੰਬਰ ਦੁਕਾਨ ਚੋਂ ਲੈ ਸਕਦੇ ਹੋ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗੇ ਤੇ ਸਕਰੀਨ ਤੇ ਵੀ ਚਲਾ ਦਾਂਗੇ, ਕਦੋਂ ਮਰਜ਼ੀ ਕਾਲ ਕਰ ਸਕਦੇ ਹੋ ਬਾਈ। ਵੀਡੀਓ ਵਧੀਆ ਲੱਗੀ ਬਾਈ, ਸ਼ੇਅਰ, ਲਾਈਕ, ਕਮੈਂਟ ਤੁਸੀਂ ਕਰਨਾ। ਆਪਣਾ ਨਵਾਂ ਚੈਨਲ ਹੈ, ਤੁਸੀਂ ਸਾਥ ਦੇਣਾ ਬਾਈਆਂ ਨੇ। ਟਰੈਕਟਰ ਦੇਖੋ ਤੁਹਾਨੂੰ ਤਰ੍ਹਾਂ ਦਾ ਉਹ ਵੀ ਦਿਖਾ ਦਿੰਦੇ ਬਾਈ। ਹੁਣ ਹਾਰਲੈਂਡ ਬਾਈ ਹੋਏਗਾ। ਹਾਰਲੈਂਡ ਬਾਈ, ਇਹ ਆਪਣਾ 11 ਮਾਡਲ ਹੈ ਬਾਈ, 3 2 11 ਮਾਡਲ, 435 ਦਾ ਬਾਈ, ਦੀਵਾਲੀ ਕਰਕੇ 10,000 ਡਿਸਕਾਊਂਟ। ਚੱਕੋ ਸਿੱਧੇ ਡਿਸਕਾਊਂਟ, ਸੋਨਾਲੀਕਾ ਦੇ ਡਿਸਕਾਊਂਟ ਚੱਕੋ ਜੀ, ਠੀਕ ਹੈ ਜੀ। ਆਪਣਾ 13 ਮਾਡਲ, 4 ਲੱਖ 15 ਦਾ, 4 ਦਾ ਚੱਕੋ ਜੀ, ਚੱਕੋ, ਡਿਸਕਾਊਂਟ ਆਪ ਹੀ ਕਰ ਦਿੰਦੇ ਫੁੱਲ। ਉੱਧਰ ਆ ਗਿਆ
ਬਸ।